ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਸਾਰਾ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ, ਜਿਹੜਾ 1 ਮਾਰਚ ਤੋਂ ਇਹ ਮੁਹਿੰਮ ਸ਼ੁਰੂ ਹੋਈ ਸੀ, ਉਹਦੇ ਵਿੱਚ ਇੰਨੀਆਂ ਪੋਜ਼ਿਟਿਵ ਰਿਪੋਰਟਾਂ ਨੇ ਕਿ ਸਾਡਾ ਜਿਹੜਾ ਅੰਦਰੋਂ ਦਿਲ ਆ ਜਿਹੜਾ ਬਹੁਤ ਖੁਸ਼ ਹੁੰਦਾ। ਲਗਾਤਾਰ ਜਿਹੜਾ ਕਾਰਵਾਈਆਂ ਹੋ ਰਹੀਆਂ ਨੇ ਨਸ਼ਾ ਤਸਕਰਾਂ ਤੇ, ਉਹਦੇ ਨਾਲ ਜਿਹੜਾ ਪੂਰਾ ਆਪਣਾ ਹਲਕਾ ਮਾਲੇਰਕੋਟਲਾ ਉਹ ਦਿਲੋਂ ਪੰਜਾਬ ਪੁਲਿਸ ਨਾਲ ਜੁੜ ਚੁੱਕਿਆ।
ਇਹ ਲੱਗ ਰਿਹਾ ਵੀ ਤੁਹਾਨੂੰ ਪੁਲਿਸ ਕੰਮ ਕਰ ਰਹੀ ਹੈ, ਨਹੀਂ ਤਾਂ ਅੱਗੇ ਤੁਹਾਡੇ ਵਾਸਤੇ ਕੋਈ ਇਹ ਨਵੀਆਂ ਮੀਟਿੰਗਾਂ ਨਹੀਂ ਹੈ। ਜਦੋਂ ਦਾ ਜ਼ਿਲ੍ਹਾ ਬਣਿਆ ਉਦੋਂ ਤੋਂ ਤੁਹਾਡੇ ਪਤਾ ਨਹੀਂ ਕਿੰਨੇ ਕੁ ਵਾਰੀ ਤੁਸੀਂ ਇਦਾਂ ਦੀਆਂ ਮੀਟਿੰਗਾਂ ਅਟੈਂਡ ਕੀਤੀਆਂ ਹੋਣੀਆਂ। ਸੋ ਮੈਨੂੰ ਆਸ ਹੈ ਵੀ ਇਦਾਂ ਹੀ ਤੁਸੀਂ ਆਪਾਂ ਰਲ ਮਿਲ ਕੇ ਕੰਮ ਕਰੀਏ ਤੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕੰਮ ਹੋ ਰਿਹਾ ਹੈ, ਸੋ ਇਹ ਇੱਕ ਸਾਡੇ ਵਾਸਤੇ ਬੜੀ
ਸਰ, ਸਾਡੇ ਐਸਐਚਓ ਮਾਨ ਸਿਟੀ 2 'ਚ ਪਹਿਲਾਂ ਰਹੇ ਨੇ। ਇਹਨਾਂ ਨੇ ਨਸ਼ੇ ਨੇ ਇੰਨੀ ਥੱਲੜ ਪਾਤੀ, ਇੰਨੀ ਥੱਲੜ ਪਾਤੀ, ਅੱਜ ਕੱਲ੍ਹ ਇਹ ਸਿਟੀ 1 ਚ ਨੇ। ਅਸੀਂ ਕੁਝ ਨਸ਼ੇੜੀ ਫੜੇ ਤੇ ਉਸ ਟਾਈਮ 'ਚ ਸਿਟੀ 2 ਚ ਤੇ, ਅੱਜ ਚਲੋ ਉਹਦੇ ਗੱਲ ਹੋ ਗਈ ਜੀ। ਅਸੀਂ ਤਾਂ ਇਹਨਾਂ ਦੀ ਤਾਰੀਫ ਕਰ ਰਹੇ ਹਾਂ। ਅਸੀਂ ਉਹ ਨਸ਼ੇੜੀ ਫੜੇ, ਉਹ ਕਹਿੰਦੇ ਨੇ ਸਾਨੂੰ ਥਾਣੇ ਜਾ ਕੇ ਵੀ ਸਾਨੂੰ ਪੂਰੀ ਉਹ ਕਰ ਦਿਓ ਕੁਝ ਵੀ। ਅਸੀਂ ਉਹਨਾਂ ਨੂੰ ਇੰਨਾ ਇਹਨਾਂ ਨੇ ਥੱਲੜ ਪਾਈ ਸੀ ਸਾਡੇ ਮਾਨਾ ਰੋਡ ਖੁਸ਼ਹਾਲ ਬਸਤੀ ਦੇ ਵਿੱਚ ਵੀ ਨਸ਼ਾ ਕਰਨ ਵਾਲੇ ਦੀ ਜਿਹੜੀ ਉਹ ਵੀ ਛੱਡਦੇ ਜਾਂਦੇ ਸੀ। ਇੱਕ ਸਾਡੇ ਵਾਰਡ ਦੇ ਵਿੱਚ ਫੁੱਟਬਾਲ ਦਾ ਖਿਡਾਰੀ ਸੀ ਜੀ, ਉਹ ਬਾਹਰ ਤੱਕ ਸਟੇਟ ਤੱਕ ਲੈਵਲ ਤੇ ਖੇਡਿਆ ਹੋਇਆ ਸੀ। ਉਹ ਕੁਛ ਕਾਰਨ ਚਿੱਟੇ 'ਚ ਪੈ ਗਿਆ ਸੀ। ਚਿੱਟੇ 'ਚ ਪੈਣ ਤੋਂ ਬਾਅਦ ਐਸਐਚਓ ਸਾਹਿਬ ਨੂੰ ਇਹ ਗੱਲ ਕਹੀ, ਅਸੀਂ ਗੱਲ ਕਰੀ, ਇਹਨਾਂ ਨੇ ਉਹਨਾਂ ਨੂੰ ਨਸ਼ਾ ਛੁਡਾ ਕੇ ਅੱਜ ਉਹ ਸਹੀ ਫੁੱਟਬਾਲ ਖੇਡਦਾ ਜੀ ਆਪਣੀ ਐਨ ਸਹੀ ਤਰੀਕੇ ਨਾਲ।
ਸਾਡੇ ਐਸਐਚਓ ਸਾਹਿਬ ਨੇ ਬਲਜੀਤ ਸਿੰਘ ਜੀ, ਇਹ ਤਕਰੀਬਨ ਇਹਨਾਂ ਨੇ ਜਿੱਦੇ ਇੱਧਰ ਆਏ ਨੇ ਸਿਟੀ 1 ਦੇ ਵਿੱਚ, ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ ਵੀ ਆਹ ਜਗ੍ਹਾ ਤੇ ਵਿਕਦਾ ਆਹ ਬੰਦੇ ਨੇ, ਤੇ 2 ਮਿੰਟਾਂ ਦੇ ਵਿੱਚ ਪਹੁੰਚਦੇ ਨੇ, ਨਾਲ ਦੀ ਨਾਲ ਕਾਰਵਾਈ ਹੁੰਦੀ ਹੈ ਜੀ। ਵਧੀਆ ਅਫਸਰ ਨੇ ਜੀ।
Thank you.